ਜਿਹੜਾ ਕਿ ਪਿਛਲੀਆਂ ਪੀੜ੍ਹੀਆਂ ਦੇ ਕਰਜ਼ੇ ਦੇ ਸਤਿਕਾਰ ਦੀ ਨਿਸ਼ਾਨੀ ਹੈ, ਜਿਨ੍ਹਾਂ ਦੇ ਗਿਆਨ ਖਜ਼ਾਨੇ ਦਾ ਸਦਕਾ ਮਨੁੱਖ ਨੂੰ ਅੱਜ ਰਸਤਾ ਦਿਖਾਈ ਦੇ ਰਿਹਾ ਹੈ। ਦੂਜਾ ਹੈਗਾ ਨਰ ਯੱਗ। ਨਰ ਯੱਗ ਦਾ ਮਤਲਬ ਹੈ ਕਹਿੰਦੇ ਅਜਨਬੀਆਂ ਜਾਂ ਗਰੀਬਾਂ ਨੂੰ ਭੋਜਨ ਅਰਪਣ ਕਰਨਾ। ਇਹ ਕਹਿੰਦੇ ਮਨੁੱਖ ਦੇ ਸਮਕਾਲੀ ਜੀਵ ਜੋ ਵਰਤਮਾਨ 'ਚ ਜੀਵਨ ਬਤੀਤ ਕਰ ਰਹੇ ਨੇ, ਉਹਨਾਂ ਦੇ ਪ੍ਰਤੀ ਫਰਜ਼ਾਂ ਦੀ ਨਿਸ਼ਾਨੀ ਆ। ਅੱਗੇ ਉਹ ਦੱਸਦੇ ਨੇ, ਕਹਿੰਦੇ ਦੁਪਹਿਰ ਤੋਂ ਥੋੜ੍ਹੀ ਦੇਰ ਬਾਅਦ ਮੈਂ ਗਾਂਧੀ ਜੀ ਦੁਆਰਾ ਨੇੜੇ ਹੀ ਚਲਾਏ ਜਾ ਰਹੇ ਛੋਟੀਆਂ-ਛੋਟੀਆਂ ਬੱਚਿਆਂ ਦੇ ਆਸ਼ਰਮ ਜਾ ਕੇ ਆਪਣੇ ਵੱਲੋਂ ਤੋਹਫੇ ਦੇ ਕੇ ਕਹਿੰਦੇ ਨਰ ਯੱਗ ਦਾ ਫਰਜ਼ ਅਦਾ ਕੀਤਾ। ਕਹਿੰਦੇ ਮੋਟਰ ਰਾਹੀਂ ਦਸ ਮਿੰਟ ਦਾ ਰਸਤਾ ਸੀਗਾ, ਮੈਂ ਤੇ ਸ਼੍ਰੀ ਰਾਈਟ ਉੱਥੇ ਗਏ। ਕਹਿੰਦੇ ਰੰਗ ਬਿਰੰਗੀਆਂ ਸਾੜੀਆਂ ਪਹਿਨੀ ਛੋਟੀਆਂ-ਛੋਟੀਆਂ ਬੱਚੀਆਂ ਐਂ ਲੱਗ ਰਹੀਆਂ ਸੀ ਜਿਵੇਂ ਲੰਬੇ ਲੰਬੇ ਡੰਠਲਾਂ ਤੇ ਛੋਟੇ ਛੋਟੇ ਫੁੱਲ ਲੱਗੇ ਹੋਣ। ਬਾਹਰ ਕਹਿੰਦੇ ਖੁੱਲ੍ਹੇ ਮੈਦਾਨ 'ਚ ਮੈਂ ਹਿੰਦੀ 'ਚ ਉੱਥੇ ਛੋਟਾ ਜਿਹਾ ਭਾਸ਼ਣ ਦਿੱਤਾ। ਭਾਸ਼ਣ ਦੇ ਕਹਿੰਦੇ ਖਤਮ ਹੁੰਦੇ ਹੀ ਤੇਜ਼ ਬਾਰਿਸ਼ ਸ਼ੁਰੂ ਹੋ ਗਈ ਤੇ ਹੱਸਦੇ ਹੱਸਦੇ ਮੈਂ ਤੇ ਸ਼੍ਰੀ ਰਾਈਟ ਫਿਰ ਜਲਦੀ ਜਲਦੀ ਕਾਰ 'ਚ ਸਵਾਰ ਹੋਏ ਤੇ ਮਗਨਵਾੜੀ ਆਸ਼ਰਮ ਵੱਲ ਦੌੜੇ। ਅੱਗੇ ਉਹ ਦੱਸਦੇ ਨੇ, ਕਹਿੰਦੇ ਗਰਮ ਪ੍ਰਦੇਸ਼ਾਂ 'ਚ ਇਸੇ ਤਰ੍ਹਾਂ ਅਚਾਨਕ ਜਿਹੜੀ ਬਾਰਿਸ਼ ਹੈ ਉਹ ਹੁੰਦੀ ਰਹਿੰਦੀ ਹੈ। ਕਹਿੰਦੇ ਮਹਿਮਾਨ ਨਿਵਾਸ 'ਚ ਦਾਖਲ ਹੁੰਦਿਆਂ ਹੋਇਆਂ ਨਜ਼ਰ ਮਾਰੀ ਤਾਂ ਚਾਰੇ ਪਾਸੇ ਪੂਰਨ ਸਾਦਗੀ ਤੇ ਆਤਮ ਤਿਆਗ ਦੀ ਭਾਵਨਾ ਦੇ ਅਹਿਸਾਸ ਨੂੰ ਦੇਖਦਿਆਂ ਕਹਿੰਦੇ ਮੈਂ ਬਹੁਤ ਪ੍ਰਭਾਵਿਤ ਹੋਇਆ। ਅਪਰਿਗ੍ਰਹਿ ਮਤਲਬ ਸੰਸਾਰਕ ਦੌਲਤ ਇਕੱਠੀ ਕਰਨ ਦਾ ਤਿਆਗ। ਇਹਦਾ ਕਹਿੰਦੇ ਵਰਤ ਗਾਂਧੀ ਜੀ ਨੇ ਆਪਣੀ ਵਿਆਹੁਤਾ ਜ਼ਿੰਦਗੀ ਦੇ ਸ਼ੁਰੂ 'ਚ ਹੀ ਲੈ ਲਿਆ ਸੀ, ਜਦੋਂ ਉਹਨਾਂ ਨੇ ਸਾਲਾਨਾ ਸੱਠ ਹਜ਼ਾਰ ਰੁਪਇਆਂ ਤੋਂ ਜ਼ਿਆਦਾ ਆਮਦਨ ਵਾਲੇ ਆਪਣੇ ਵਕਾਲਤ ਦੇ ਪੇਸ਼ੇ ਨੂੰ ਛੱਡ ਕੇ ਆਪਣੀ ਸਾਰੀ ਜਾਇਦਾਦ ਗਰੀਬਾਂ ਦੇ ਵਿੱਚ ਵੰਡ ਦਿੱਤੀ ਸੀ। ਕਹਿੰਦੇ ਸੰਸਾਰ ਤਿਆਗ ਦੀ ਧਾਰਨਾ ਦੇ ਸੰਬੰਧ 'ਚ ਸ਼੍ਰੀ ਯੁਕਤੇਸ਼ਵਰ ਜੀ ਪ੍ਰਚਲਿਤ ਧਾਰਨਾਵਾਂ ਤੇ ਵਿਅੰਗ ਕਰਿਆ ਕਰਦੇ ਸੀ। ਕਹਿੰਦੇ ਇੱਕ ਭਿਖਾਰੀ ਦੌਲਤ ਦਾ ਤਿਆਗ ਕਰ ਨਹੀਂ ਸਕਦਾ। ਜੇ ਕੋਈ ਕਹਿੰਦੇ ਬੰਦਾ ਇਹ ਬਰਲਾਪ ਕਰਦਾ ਕਿ ਮੇਰਾ ਕਾਰੋਬਾਰ ਚੌਪਟ ਹੋ ਗਿਆ, ਮੇਰੀ ਘਰ ਵਾਲੀ ਮੈਨੂੰ ਛੱਡ ਕੇ ਭੱਜ ਗਈ, ਮੈਂ ਸੰਸਾਰ ਤਿਆਗ ਕੇ ਆਸ਼ਰਮ ਜੀਵਨ ਅਪਣਾ ਲੂੰਗਾ, ਤਾਂ ਕਹਿੰਦੇ ਉਹ ਕਿਹੜੇ ਤਿਆਗ ਦੀ ਗੱਲ ਕਰ ਰਿਹਾ ਹੈ? ਉਹਨੇ ਦੌਲਤ ਨਹੀਂ ਤਿਆਗੀ, ਬਲਕਿ ਦੌਲਤ ਤੇ ਪਿਆਰ ਨੇ ਉਹਨੂੰ ਤਿਆਗਤਾ। ਦੂਜੇ ਪਾਸੇ ਕਹਿੰਦੇ ਗਾਂਧੀ ਜੀ ਵਰਗੇ ਮਹਾਨ ਸੰਤਾਂ ਨੇ ਨਾ ਕੇਵਲ ਬਹੁਤ ਸਾਰੀ ਦੌਲਤ ਦਾ ਹੀ ਤਿਆਗ ਕੀਤਾ, ਬਲਕਿ ਉਸ ਤੋਂ ਕਿਤੇ ਜ਼ਿਆਦਾ ਮਹੱਤਵਪੂਰਨ ਆਪਣੀਆਂ ਨਿੱਜੀ ਇੱਛਾਵਾਂ ਤੇ ਸਵਾਰਥੀ ਉਦੇਸ਼ਾਂ ਦਾ ਵੀ ਕਹਿੰਦੇ ਤਿਆਗ ਕਰ ਦਿੱਤਾ।
ਹਾਂਜੀ, ਬਸ ਥੋੜ੍ਹਾ ਜਿਹਾ ਟਾਈਮ ਲੱਗਣਾ ਜੀ ਅਪਲੋਡ ਹੋਣ ਨੂੰ ਤੇ ਫਿਰ ਆਪਾਂ ਅੱਗੇ ਸਟਾਰਟ ਕਰਦੇ ਹਾਂ। ਬਹੁਤ ਹੀ ਸੋਹਣਾ ਅਧਿਆਇ ਚੱਲ ਰਿਹਾ।